ਪਿਛਲੇ ਲਗਭਗ 1 ਮਹੀਨੇ ਤੋਂ ਵੱਦਦੇ ਸਮੇ ਤੋਂ ਹੜ੍ਹ ਦੀ ਮਾਰ ਨਾਲ ਜੂਝ ਰਹੇ ਫਿਰੋਜ਼ਪੁਰ ਦੇ ਪਿੰਡ ਟੱਲੀ ਗੁਲਾਮ ਦੇ 144 ਪਰਿਵਾਰਾਂ ਬੱਗੂ ਵਾਲਾ ਬਸਤੀ ਰਤੋਕੇ ਦੇ 70 ਪਿੰਡ ਨਿਹਾਲਾ ਲਵੇਰਾ ਦੇ 124 ਪਰਿਵਾਰਾਂ ਨੂੰ ਯੂਕੇ ਦੇ ਸੰਸਦ ਤਨਮਨਜੀਤ ਸਿੰਘ ਤੇਸੀ ਦਾ ਪਰਿਵਾਰ ਹੜ੍ਹ ਪ੍ਰਭਾਵਿਤ ਹੈ ਨਾ ਪਰਿਵਾਰ ਨੂੰ ਮਾਲੀ ਸਹਾਇਤਾ ਦੇਣ ਦੇ ਲਈ ਪਹੁੰਚਿਆ ਸਭ ਤੋਂ ਪਹਿਲਾ ਸਰਕਾਰੀ ਸਕੂਲ 13 ਕਾਰਾ ਵਿਖੇ ਸਕੂਲ ਪ੍ਰਬੰਧਕਾਂ ਦੀ ਮੰਗ ਤੇ ਸਕੂਲ ਲਈ 6 ਕੰਪਿਊਟਰਸ ਅਤੇ ਸਕੂਲ ਦੀ ਛੱਡ ਲਈ ਮਾਇਆ ਭੇਂਟ ਕੀਤੀ ਗਈ ਅਤੇ ਨਾਲ ਹੀ ਪਿੰਡ ਸੁਲਤਾਨ ਵਾਲਾ ਦੇ ਗ੍ਰੰਥੀ ਸਿੰਘ ਪਰਿਵਾਰ ਨੂੰ ਮਾਲੀ ਸਹਾਇਤਾ ਜੜਿਓ ਦਿੱਤੀ ਗਈ। ਅਕੀਨ ਮਤਖਟਾ ਕਿ ਕਿੱਥੋਂ ਆਇਓ ਤੇ ਕਿਹੜੇ ਪਰਿਵਾਰ ਨੂੰ ਇਹ ਸੇਵਾ ਜੜਿਓ ਕੀਤੀ ਜਾ ਰਹੀ ਹੈ? ਮੇਰਾ ਨਾਮ ਜਸਪਾਲ ਸਿੰਘ ਠੇਸੀ ਆ ਜੀ। ਮੈਂ ਆਪਣੇ ਮੈਂਬਰ ਪਾਰਲੀਮੈਂਟ ਤਨਮਨਜੀਤ ਸਿੰਘ ਦੇਸੀ ਦਾ ਬਾਪ ਆ ਅਸੀਂ ਸਾਰੇ ਪਰਿਵਾਰ ਨੇ ਤਨਮਨਜੀਤ ਸਿੰਘ ਦੇ ਕਹਿਣ ਤੇ ਇਹ ਬੀੜਾ ਚੱਕਿਆ ਸੀ ਕਿ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਲੋੜਵੰਦਾਂ ਦੀ ਸੇਵਾ ਕੀਤੀ ਜਾਵੇ ਜਿਸ ਤਰ੍ਹਾਂ ਸਿੱਖੀ ਦਾ ਗੁਰਸਿੱਖਾਂ ਨੂੰ ਹੁਕਮ ਹੈ ਆਪਣਾ ਦਸਵੰਦ ਕੱਢਣਾ ਉਸ ਦਸਵੰਦ ਦੇ ਵਿੱਚੋਂ ਤਿਲ ਫੁੱਲ ਲੈ ਕੇ ਨਾਲ ਜਿਹੜੇ ਵੀ ਸਾਰੇ ਸਾਥੀ ਆ ਜਿਨ੍ਹਾਂ ਨੇ ਆਪਣਾ ਇੱਕ ਯੋਗਦਾਨ ਪਾਇਆ ਮੈਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਆ ਯੇ ਨੇ ਜੀ ਦੰ ਆਪਣੇ ਗਗਨਦੀਪ ਸਿੰਘ ਜੀ ਮੰਡ ਭਪਿੰਦਰ ਸਿੰਘ ਜੀ ਤੇ ਇਹਨਾਂ ਦਾ ਸਾਰਾ ਪਰਿਵਾਰ ਸਾਡੇ ਪਿੰਡ ਨਗਰ ਰਾਏਪੁਰ ਤੋਂ ਗੁਰदयाल ਸਿੰਘ ਤੇ ਹੋ ਸੱਜਣ ਆਏ ਹੋਏ ਹਨ ਇਸੇ ਤਰ੍ਹਾਂ ਹੀ ਯਾ ਆਪਣੇ ਯੂਕੇ ਦੇ ਵਿੱਚੋਂ ਅਮਰ ਦੀਪ ਸਿੰਘ ਪੰਨੂ ਯੋਕੇ ਸਾਹਬ ਸਿੰਘ ਦੇ ਬਹੁਤ ਨਜ਼ਦੀਕੀ ਦੋਸਤ ਹਨ ਉਹਨਾਂ ਨੇ ਵੀ ਬਹੁਤ ਵੱਡਾ ਯੋਗਦਾਨ ਪਾਇਆ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਜੋ ਜਿਨ੍ਹਾਂ ਨੇ ਇਸ ਹਰ ਹਰ ਪ੍ਰਭਾਵਿਤ ਪਰਵਾਰਾਂ ਦੇ ਬਹੁਤ ਬਹੁਤ ਸੇਵਾ ਕਰਨ ਦਾ ਬੀੜਾ ਚੱਕਿਆ ਤੇ ਅੱਗੇ ਤੋਂ ਵੀ ਹੋਰ ਆਸ਼ਵਾਸ਼ਣ ਦਵਾਇਆ ਕਿ ਜਦੋਂ ਅੱਗੇ ਤੋਂ ਵੀ ਜ਼ਰੂਰਤ ਹੋਵੇ ਤਾਂ ਅਸੀਂ ਜ਼ਰੂਰ ਮਦਦ ਕਰਾਂਗੇ ਅੱਜ ਅਸੀਂ ਸਾਰਿਆਂ ਇਹ ਚਾਰ ਪੰਜ ਪਿੰਡਾਂ ਦੇ ਵਿੱਚ ਆ ਕੇ ਨਿਹਾਲੇਵਾਰ ਨਿਹਾਲਾ ਲਵੇਰਾ ਬੱਗੂਆ ਰਤੂ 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 ਕੇ ਵਸਤੇ ਟੱਲੀ ਗੁਲਾਮ ਤੀਰਾ ਘਾਰਾ ਦੇ ਵਿੱਚ ਪਹਿਲਾਂ ਹੋ ਚੱਕਾ ਬਸਤੀ ਰਤੂ ਕੇ ਜੋ ਵੀ ਹੈ ਗਿਆ ਸਾਰਿਆਂ ਇਹਨਾਂ ਚੌਂ ਪੰਜ ਪਿੰਡਾਂ ਦੇ ਵਿੱਚ ਤਕਰੀਬਨ 3 ਤੋਂ 400 ਪਰਿਵਾਰਾਂ ਨੂੰ ਸੇਵਾ ਕਰਨ ਦਾ ਜੋ ਲਿਸਟ ਬਣਾਈ ਆ ਅਸੀਂ ਆਸ ਕਰਦੇ ਹਾਂ ਕਿ ਅੱਜ ਇਹ ਸਾਰਿਆਂ ਨੂੰ ਅਸੀਂ ਮੌਕੇ ਤੇ ਸੇਵਾ ਪ੍ਰਦਾਨ ਕਰਕੇ ਜਾਵਾਂਗੇ ਜੇ ਕੋਈ ਬਚੋੜਾ ਹੈ ਤਾਂ ਆਸ ਕਰਦੇ ਹਾਂ ਕਿ ਕਿਤੇ ਦੁਬਾਰਾ ਆ ਕੇ ਜਾਂ ਜ਼ਿੰਮੇਦਾਰਾਂ ਦੇ ਜਿਸ ਤਰ੍ਹਾਂ ਸਾਰਾ ਪਲਾਨ ਬਣਾਇਆ ਕਿ ਉਹਨਾਂ ਨੂੰ ਖਾਦ ਡੀਜ਼ਲ ਜਾਂ ਬੀਜਾਂ ਦੀ ਸੇਵਾ ਕਰਨੀ ਆ ਉਹਦੇ ਵਿੱਚ ਵੀ ਹੋ ਸਕੇ ਤਾਂ ਆਪਣਾ ਯੋਗਦਾਨ ਪਾਵਾਂਗੇ ਤੇ ਜਿਸ ਤਰ੍ਹਾਂ ਵੀ ਕੋਈ ਵੀ ਹੋਇਆ ਉਹ ਸੇਵਾ ਲਈ ਇਹ ਪਰਿਵਾਰ ਹਮੇਸ਼ਾ ਹਾਜ਼ਰ ਰਹੇਗਾ ਇਤਨਾ ਗੰਦਾ ਵਾਹ ਗੁਰ ਕੀ ਕਾ ਖਾਲਸਾ ਵਾਹ ਗੁਰ ਕੀ ਫਤਿਹ ਅ ਤੈਸੇ ਕੀ ਨਾਮ ਉਹਦਾ ਕਿ ਕਿਉਂ ਆਏ ਕਿ ਇਸ ਤਰ੍ਹਾਂ ਦੀ ਸੇਵਾ ਜਿਹੜੀ ਹੜਪੁਰਪੁਰਖ ਇਲਾਕੇ ਵਿੱਚ ਕੀਤੀ ਜਾ ਰਹੀ ਹੈ ਵਾਈਗੁਰਜੀ ਕਾ ਖਾਲਸਾ ਵਾਈਗੁਰਜੀ ਕੀ ਫਤਿਹ ਮੈਂ ਪਰਮਜੀਤ ਸਿੰਘ ਰਾਏ ਪੁਰ ਐਗਜੈਕਟਿਵ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਆਦੂਪੁਰ ਜ਼ਿਲ੍ਹਾ ਜਲੰਧਰ ਤੇ ਉੱਥੋਂ ਆਏ ਆ ਤੇ ਸਾਡੇ ਵੱਡੇ ਭਰਾ ਜਸਪਾਲ ਸਿੰਘ ਤੇ ਅਸੀ ਤੇ ਸਾਡੀ ਟੀਮ ਇੱਥੇ ਨਾਲ ਆਈ ਆ ਕੁਝ ਦਿਨ ਪਹਿਲਾਂ ਵੀ ਅਸੀਂ ਇੱਥੇ ਇਹਨਾਂ ਪਿੰਡਾਂ ਚ ਆਏ ਸੀ ਅੱਜ ਵੀ ਜਿਹੜੇ ਪਿੰਡ ਹੈਗੇ ਆ ਟੱਲੀ ਗੁਲਾਮ ਅੱਛਾ ਆਪਾਂ ਇੱਥੇ ਉੱਥੇ ਦੇ ਗੁਰਦੁਆਰਾ ਸਾਹਿਬ ਵਿਖੇ ਬੈਠੇ ਆ ਤੇ ਬੱਗੂ ਵਾਲਾ ਬਸਤੀ ਰਤੋਕੇ ਤੇ ਗੁਰਦਿੱਤੀਬਾਲ ਬੱਗੇ ਵਾਲਾ ਇਹਨਾਂ ਪਿੰਡਾਂ ਦੇ ਕੋਈ ਸਾਰੇ ਕਰ ਕਰ ਜਾ ਕੇ ਇਹਨਾਂ ਦੇ ਲਿਸਟ ਬਣਾਈ ਆ ਇਕੱਠਾ ਸੱਜ ਕੇ ਉਹਨਾਂ ਨੂੰ ਲੋੜ ਦੇ ਮੁਤਾਬਕ ਜਿੰਨੇ ਕੁ ਜਾਨੂੰ ਅਸੀਂ ਆਪਣੇ ਹਿਸਾਬ ਦੇ ਨਾਲ ਵਿੱਤੀ ਸਹਾਇਤਾ ਕਰ ਸਕਦੇ ਆ ਉਜਲੀ ਅੱਜ ਇਕੱਠੇ ਹੋ ਕੇ ਅੱਜ ਕੀਤੇ तकरीबन 320 ਦਾ ਕਾਰਜ ਅਸਟੀਮੇਟ ਹੈ ਬਜਿਹੜੇ ਸਾਰੇ ਬਣੇ ਆ ਇਹਨਾਂ ਦਾ ਅੱਜ ਕਰਾਂਗੇ ਇਦਾਂ ਹੀ ਪਿਛਲੀ ਵਾਰੀ ਆਏ ਸੀ ਕਿ ਅਸੀਂ ਧੀਰਾ ਕਾਰਾ ਸਕੂਲ ਵੇਖੇ ਗਏ ਸੀ ਉੱਥੇ ਉਹਨਾਂ ਨੇ 6 ਕੰਪਿਊਟਰਾਂ ਦਾ ਕਿਹਾ ਸੀਗਾ ਅੱਜ ਉਹਨਾਂ ਨੂੰ ਇੱਥੇ ਸਕੂਲ ਵਾਲਿਆਂ ਨੂੰ ਛੱਡ ਕੇ ਉਹ 6 ਕੰਪਿਊਟਰ ਦੇ ਦਿੱਤੇ ਉਹਨਾਂ ਦੇ ਤੇ ਇਸੇ ਤਰ੍ਹਾਂ ਹੀ ਜਿਹੜੇ ਕੋਈ ਮੌਕੇ ਤੇ ਜੇ ਕਿਸੇ ਦੇ ਵਿਆਹ ਸ਼ਾਦੀ ਆ ਕਿਸੇ ਦੇ ਕੋਈ ਬੰਦਾ ਬਿਮਾਰ ਆ ਜਿਹੜੇ ਮੌਕੇ ਤੇ ਸਾਡੇ ਵੱਡੇ ਭਾਈ ਸਾਹਿਬ ਜਾਂ ਹੋਰ ساری ਟੀਮ ਦੇਖਦੀ ਹੈ ਉਹਨਾਂ ਨੂੰ ਮੌਕੇ ਤੇ ਉਹ ਸੇਵਾ ਕਰ ਦਿੰਦੇ ਆ ਤੇ ਅਸੀਂ ਇੱਥੇ ਦੇਖਿਆ ਵੀ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ ਤੇ ਜਿੱਥੇ ਤਾਈ ਵੀ ਅਸੀਂ ਮੇਰੇ ਨਾਲ ਗਗਨਦੀਪ ਸਿੰਘ ਬੰਡ ਆਏ ਆ ਆ ਮੈਂ ਜਿਹੜੇ ਸਾਹ ਆਏ ਭਵਿੰਦਰ ਸਿੰਘ ਜੀ ਨਿਸ਼ਾਨਜੀਤ ਸਿੰਘ ਜੀ ਆ ਸਾਡੇ ਪਿੰਡ ਤੋਂ ਵੀ ਗਰਦਿਆਲ ਸਿੰਘ ਆ ਤੇ ਬਾਕੀ ਟੀਮ ਸਾਰੀ ਆਈ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਅੱਜ ਕਰ ਸਕੇ ਜਾਂ ਬਾਅਦ ਜਿਹੜੀ ਲੋਡ ਹੋਈ ਉਹਦੇ ਲਈ ਵੀ ਅਸੀਂ ਵੱਤ ਵਤ ਕੋਸ਼ਿਸ਼ ਕਰਨ ਦੀ ਕਰਾਂਗੇ ਸਾਰੇ ਸਦਕੇ ਬਾਕੀ ਵੀ ਸਾਰੇ ਇੱਥੇ ਸਾਡੇ ਜਿਨ੍ਹਾਂ ਭਰਾ ਪੈਣ ਜਾਣਦੇ ਆ ਐਨ ਆਰ ਆਈ ਵੀਰਿਆ ਉਹਨਾਂ ਨੂੰ ਵੀ ਬੇਨਤੀ ਇਹ ਹੈ ਜਾਂ ਇਹ ਨਿਸ਼ਾਨ ਬਹੁਤ ਜ਼ਿਆਦਾ ਹੋਇਆ ਆ ਸਾਰੀ ਪ੍ਰਭਾਈਤ ਨਹੀਂ ਆਪਾਂ ਕਰ ਸਕਦੇ ਜਿੰਨਾ ਵੀ ਸੰਪਲ ਆਪਾਂ ਦੇ ਸਕਦੇ ਆ ਤੇ ਇਹਨਾਂ ਦੀ ਮੌਕੇ ਤੇ ਆ ਕੇ ਸੇਵਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ